ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਆਪਣਾ ਜਿਹੜਾ ਗ੍ਰਿਲ ਸੀ ਉਹ ਲੱਗ ਗਈ ਸੀ ਤੇ ਮਿਸਤਰੀ ਨੂੰ ਕੋਈ ਕੰਮ ਹੋ ਗਿਆ, ਛੁੱਟੀ ਕਰ ਗਿਆ ਅੱਜ। ਤੇ ਆਪਾਂ ਨੇ ਕੰਧਾਂ ਨੂੰ ਪਾਣੀ ਪੂਣੀ ਲਾ ਕੇ ਤੇ ਟਰੈਕਟਰ ਕੱਦੂ ਚੋਂ ਆਇਆ ਸੀ, ਧੋਤਾ। ਹੁਣ ਇਹਦੀ ਵਾਰੀ ਲਾਵਾਂਗੇ ਦੁਬਾਰਾ ਤਿਆਰ ਕਰਾਉਣ ਦੀ। ਤੇ ਇੱਧਰ ਆਪਣੇ ਜਾਨਵਰ ਫਿਰਦੇ ਨੇ ਚੁਗਦੇ। ਤੇ ਜਿਹੜਾ ਘਰ ਦਾ ਕੰਮ ਆ, ਹੁਣ ਕੱਲ੍ਹ ਨੂੰ ਸ਼ਾਇਦ ਹੋਰ ਮਿਸਤਰੀ ਦੀ ਛੁੱਟੀ ਹੋਵੇ, ਉਦੋਂ ਬਾਅਦ ਚਲਾਵਾਂਗੇ। ਇੱਕ ਕਮਰੇ 'ਚ ਫਰਸ਼ ਪਾਇਆ। ਵੈਸੇ ਸਲਾਹ ਦਿਓ ਵੀ ਆਪਾਂ ਨੇ ਤੇ ਲਾਉਣੀਆਂ ਤਾਂ ਟਾਈਲਾਂ ਹੀ ਨੇ, ਵੀ ਫਰਸ਼ ਪਾਉਣ ਦਾ ਫਾਇਦਾ ਹੈ ਜਾਂ ਫਿਰ ਰੂੜੀ ਦੇ ਉੱਤੇ ਸਿੱਧੀਆਂ ਟਾਈਲਾਂ ਲਾਈਏ। ਇਹ ਦੇਖਦੇ ਹਾਂ। ਇੱਧਰ ਦਾ ਸਲਾਹ ਬਣੀ ਹੈ ਵੀ ਸਿੱਧੀਆਂ ਟਾਈਲਾਂ ਲਾਈਏ। ਤੇ ਆਹ ਇੱਕ ਕਮਰੇ 'ਚ ਹਜੇ ਟੈਂਪਰੇਰੀ ਫਰਸ਼ ਆਪਾਂ ਨੇ ਲਾਤਾ, ਇਹ ਕਾਲਾ ਫਰਸ਼ ਲਾਤਾ। ਤੇ ਆਹ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਵੀ ਜਿਹੜਾ ਬਾਦਰੇ ਦਾ ਸੀ, ਇੱਥੋਂ ਤੋੜ ਕੇ ਆਪਾਂ ਨੇ ਕਮਰਾ ਸੈੱਟ ਕੀਤਾ। ਇਹ ਕਾਣ ਸੂਤਾ ਸੀ, ਇਹਦੇ 'ਚ ਕਾਫੀ ਵੱਡੀ ਕਾਣ ਸੀ। ਤੇ ਆਹ ਵੀ ਨਹੀਂ ਹਜੇ ਸਾਡਾ ਲੋਟ ਆਇਆ ਰੈਪ, ਅਸੀਂ ਹਜੇ ਦੁਬਾਰੇ ਤੋੜਾਂਗੇ ਜਿਹੜੀਆਂ ਪੌੜੀਆਂ ਨੇ ਮੇਨ ਗੇਟ ਦੀਆਂ। ਤੇ ਦੂਜਾ ਇੱਧਰ ਵੀ ਹਜੇ ਗ੍ਰਿਲ ਇੱਕ ਬਣਾ ਕੇ ਭੇਜੀ ਹੈ ਮਿਸਤਰੀ ਨੇ, ਦੂਜੀ ਭੇਜੀ ਨਹੀਂ। ਤੇ ਆਪਾਂ ਵੀ ਅੱਜ ਇੰਜੋਏ ਕਰੀ ਜਾਂਦੇ ਸੀ, ਜਾਨਵਰਾਂ ਨੂੰ ਛੱਡਿਆ ਵਾ ਸੀ। ਆਹ ਦੇਖੋ। ਤੇ ਇਦੋਂ ਬਾਅਦ ਲਾਵਾਂਗੇ ਟਰੈਕਟਰ ਨੂੰ ਤਿਆਰ ਕਰਾਉਣ ਦੀ ਵਾਰੀ। ਇਹਦੀ ਵੀ ਸਲਾਹ ਦਿਓ ਵੀ ਇਹਨੂੰ ਫੋਰਡ ਵਾਲਾ ਰੰਗ ਕਰਾ ਲਈਏ, ਵੈਸੇ ਤਾਂ ਫਾਰਮ ਟਰੈਕ ਪੰਜਾਹ ਇਹ, ਇਹਨੂੰ ਓਰੀਜਨਲ ਤਿਆਰ ਕਰਾਈਏ ਜਾਂ ਫਿਰ ਆਪਾਂ ਇਹਨੂੰ ਫੋਰਡ ਛੱਤੀ ਸੌ ਹੀ ਬਣਾ ਦਈਏ, ਕਿਉਂਕਿ ਇਹਦਾ ਸਿਸਟਮ ਸਾਰਾ ਹੀ ਛੱਤੀ ਸੌ ਵਾਲਾ ਹੁੰਦਾ। ਇਹਦੇ ਵਿੱਚ ਕੋਈ ਵੀ ਚੀਜ਼ ਚੇਂਜ ਨਹੀਂ ਹੁੰਦੀ, ਸਾਰਾ ਕੁਛ ਇਹਦਾ ਛੱਤੀ ਸੌ ਵਾਲਾ ਹੈ। ਬਸ ਨਾਮ ਨਾਮ ਇਹਦਾ ਚੇਂਜ ਦਾ ਚੇਂਜ ਆ ਫਾਰਮ ਟਰੈਕ ਪੰਜਾਹ ਦਾ ਇਹ। ਓਕੇ ਜੀ, ਕੱਲ੍ਹ ਨੂੰ ਦਿਖਾਵਾਂਗੇ ਦੂਜੀ ਗ੍ਰਿਲ ਲੱਗੇ ਤੇ ਵੀ ਫਰੰਟ ਕਿੱਦਾਂ ਦਾ ਲੱਗਦਾ। ਦੇਖੋ, ਫਰੰਟ ਬਹੁਤ ਸੋਹਣਾ ਬਣਿਆ ਵੈਸੇ।